ਕਈ ਦੋਸਤ ਬਈ ਬਚਪਨ ਦੇ ਵਿੱਚ ਗਲਤੀਆਂ ਕਾਰਨ ਜਾਂ ਫਿਰ ਮਾੜੀ ਸੰਗਤ ਚ ਰਲਣ ਕਾਰਨ ਜਾਂ ਫਿਰ ਅਣਜਾਣਪਣੇ ਚ ਨਸ਼ੇ ਦੇ ਆਦੀ ਹੋ ਜਾਂਦੇ ਆ। ਉਹ ਕਾਮਣੀਆਂ, ਕੂਲਿਪ, ਬੀੜੀਆਂ, ਜਰਦਾ, ਸਿਗਰਟਾਂ ਜਾਂ ਫਿਰ ਸ਼ਰਾਬ ਵਗੈਰਾ ਪੀਣ ਲੱਗ ਜਾਂਦੇ ਆ। ਇਹ ਆਦਤ ਉਹਨਾਂ ਦੀ ਨਹੀਂ ਛੁੱਟਦੀ, ਪਰ ਆਹ ਇੱਕ ਸੀਸੀ ਹੈਗੀ, ਵੀਹ ਵੀਹ ਤੁਪਕੇ ਸਵੇਰੇ ਸ਼ਾਮ ਪੀਣੇ ਨੇ, ਉਹਨਾਂ ਦਾ ਮੂੰਹ ਨਹੀਂ ਕਰਨਾ ਕਿਸੇ ਵੀ ਨਸ਼ੇ ਕਣੀ। ਕਿੰਨੇ ਕੁ ਦਿਨਾਂ ਛੁਡਾ ਦੂ ਬਈ ਇਹ?
ਇਹ ਜੀ ਦੋ ਤੋਂ ਤਿੰਨ ਮਹੀਨਿਆਂ ਦੇ ਵਿੱਚ ਜਿਹੜਾ ਮਰਜ਼ੀ ਨਸ਼ਾ ਬੰਦਾ ਕਰਦਾ ਹੋਵੇ, ਜਿੰਨੀ ਮਰਜ਼ੀ ਕੁਆਂਟੀਟੀ ਹੋਵੇ, ਦੋ ਤੋਂ ਤਿੰਨ ਮਹੀਨਿਆਂ ਦੇ ਕੋਰਸ ਵਿੱਚ ਆਪਾਂ ਜਮਾ ਬਿਲਕੁਲ ਨਸ਼ਾ ਬੰਦ ਕਰਾ ਦਾਂਗੇ।
ਸਰਕਾਰ ਇੱਕ ਜੀਭ ਵਾਲੀਆਂ ਗੋਲੀਆਂ ਦਿੰਦੀ ਹੁੰਦੀ ਆ ਨਸ਼ਾ ਛੱਡਣ ਵਾਸਤੇ।
ਹਾਂਜੀ, ਹਾਂ।
ਬੰਦਾ ਨਸ਼ਾ ਤਾਂ ਛੱਡ ਜਾਂਦਾ, ਪਰ ਉਹ ਪਤੰਦਰ ਨਹੀਂ ਉਹ ਲੱਗ ਜਾਂਦੀਆਂ ਨੇ।
ਨਾ ਨਾ, ਇਦਾਂ ਦਾ ਕੋਈ ਚੱਕਰ ਨਹੀਂ ਵੀਰੇ, ਆਪਣੀ ਮੈਡੀਸਨ ਲੱਗਦੀ ਨਹੀਂ ਹੈਗੀ।
ਇਹ ਲੱਗਦੀ ਨਹੀਂ?
ਨਾ, ਸੌ ਪਰਸੈਂਟ ਗਾਰੰਟੀ।
ਬਣੀ ਕਾਦੀ ਆ ਇਹ?
ਆਯੁਰਵੈਦਿਕ ਮੈਡੀਸਨ ਹੈ ਜੀ, ਸੌ ਪਰਸੈਂਟ ਜੜੀ ਬੂਟਿਆਂ ਤੋਂ ਤਿਆਰ ਕੀਤੀ ਹੈ।
ਸੋ ਕਿਸੇ ਵੀ ਦੋਸਤ ਨੇ ਲੈਣੀ ਹੋਵੇ, ਧਨੌਲਾ ਸ਼ਹਿਰ, ਜ਼ਿਲ੍ਹਾ ਬਰਨਾਲਾ ਤੋਂ ਮਿਲੂਗੀ। ਜੇ ਕਿਸੇ ਕੋਲੇ ਬਾਈ ਇੱਥੇ ਨਾ ਆਉਣ ਦਾ ਟਾਈਮ ਹੋਵੇ, ਘਰੇ ਬੈਠਿਆਂ ਨੇ ਮੰਗਵਾਉਣੀ ਹੋਵੇ, ਭੇਜ ਦੋਗੇ?
ਹਾਂਜੀ ਵੀਰੇ, ਆਲ ਇੰਡੀਆ ਡਿਲੀਵਰੀ ਫ੍ਰੀ ਹੈ ਜੀ।
ਜੇ ਬਾਹਰਲੇ ਦੇਸ਼ 'ਚ ਮੰਗਵਾਉਣੀ ਹੋਵੇ?
ਬਾਹਰੇ ਵੀ ਭੇਜ ਦਾਂਗੇ ਜੀ, ਉੱਥੇ ਵੀ ਡਿਲੀਵਰੀ ਆਪਣੀ ਵਰਲਡ ਵਾਈਡ ਹੈ ਜੀ।
ਸੋ ਵੀਡੀਓ ਸ਼ੇਅਰ ਕਰਕੇ ਜਿਹੜੇ ਵੀ ਤੁਹਾਡੇ ਦੋਸਤ ਨਸ਼ੇ ਦੇ ਆਦੀ ਨੇ, ਉਹਨਾਂ ਨੂੰ ਜਰੂਰ ਸੈਂਡ ਕਰ ਦਿਓ। ਜੇ ਉਹ ਵੀ ਨਸ਼ਾ ਛੱਡਣਾ ਚਾਹੁੰਦੇ ਆ ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਕਰ ਲਿਓ ਸੰਪਰਕ। ਤੁਹਾਡਾ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਨਸ਼ਾ ਜਮਾਂ ਛਡਵਾ ਦੂ ਬਿਨਾਂ ਤੋੜ ਤਕਲੀਫ ਤੋਂ। ਧੰਨਵਾਦ ਜੀ।